SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਹੈਟ੍ਰਿਕ ਮਾਰ ਲਈ ਆ ਉਹਨਾਂ ਨੇ, ਤੀਸਰੀ ਵਾਰ ਉਹ Bharat ਦੇ ਪ੍ਰਧਾਨ ਮੰਤਰੀ ਬਣ ਗਏ ਨੇ ਜੀ, ਸਹੁੰ ਚੁੱਕ ਲਈ ਹੈ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ ਉਹਨਾਂ ਨੇ ਸਵਾ ਕੁ ਸੱਤ ਵਜੇ ਸ਼ਾਮ ਦੇ ਵੇਲੇ ਨੌ ਤਰੀਕ ਨੂੰ ਤੇ ਇਹ ਸਹੁੰ ਚੁੱਕ ਲਈ ਹੈ ਤੇ ਬਾਕੀ ਵੀ ਜਿਹੜੇ ਮੰਤਰੀ ਮੰਡਲ ਦੇ ਵਿੱਚ ਚਿਹਰੇ ਸ਼ਾਮਲ ਹੋਣੇ ਸੀ ਉਹ ਸਾਰੇ ਹੋ ਗਏ ਆ। ਅਸਲ ਦੇ ਵਿੱਚ ਐਤਕੀ ਸਭ ਤੋਂ ਵੱਡੀ ਕੈਬਨਿਟ ਬਣਾਈ ਗਈ ਆ। ਹਾਲਾਂਕਿ ਅੱਜ ਮੇਰਾ ਖਿਆਲ ਸ਼ਾਮ ਤੱਕ ਉਹਨਾਂ ਨੂੰ ਪੋਰਟਫੋਲੀਓ ਕਿਹਨੂੰ ਕਿਹੜਾ ਵਿਭਾਗ ਦੇਣਾ ਸ਼ਾਇਦ ਇਹ ਅੱਜ ਫੈਸਲਾ ਹੋ ਜਾਊਗਾ, ਪਰ ਸਹੁੰ ਚੁੱਕ ਲਈ ਗਈ ਆ। ਤੇ ਬਹੱਤਰ ਮੰਤਰੀ ਆ ਜਿਹੜੇ ਉਹ ਪ੍ਰਧਾਨ ਮੰਤਰੀ ਮੋਦੀ ਸਮੇਤ ਬਹੱਤਰ ਮੰਤਰੀਆਂ ਨੇ ਕੱਲ੍ਹ ਸਹੁੰ ਚੁੱਕੀ ਆ, ਯਾਨੀ ਕਿ ਇਕਹੱਤਰ ਹੋਰ ਆ ਤੇ ਬਹੱਤਰਵੇਂ ਪ੍ਰਧਾਨ ਮੰਤਰੀ ਆ। ਤੇ ਪ੍ਰਧਾਨ ਮੰਤਰੀ ਤੋਂ ਇਲਾਵਾ ਸੱਠ ਮੰਤਰੀ ਭਾਜਪਾ ਦੇ ਆ ਤੇ ਗਿਆਰਾਂ ਹੋਰ ਵੱਖ-ਵੱਖ ਦਲਾਂ ਦੇ ਆ, ਹੋਰ ਵੱਖ-ਵੱਖ ਪਾਰਟੀਆਂ ਦੇ ਆ। ਤੇ ਲੰਘੇ ਕੱਲ੍ਹ ਸਹੁੰ ਚੁੱਕਣ ਤੋਂ ਪਹਿਲਾਂ ਨੈਸ਼ਨਲ ਕਾਂਗਰਸ ਪਾਰਟੀ, ਜਿਹਨੂੰ ਅਸੀਂ ਐਨ ਸੀ ਪੀ ਕਹਿੰਦੇ ਆ, ਇਹਨੂੰ ਕੈਬਨਿਟ ਦੇ ਵਿੱਚ ਥਾਂ ਨਾ ਮਿਲਣ ਕਰਕੇ ਤੇ ਇਹਦੇ ਆਗੂ ਆ ਜਿਹੜੇ ਉਹ ਸਰਕਾਰ ਦੇ ਵਿੱਚ ਸ਼ਾਮਲ ਨਹੀਂ ਹੋਏਗੇ, ਇੱਥੇ ਸਹੁੰ ਚੁੱਕ ਸਮਾਗਮ ਵਿੱਚ ਸ਼ਾਮਲ ਨਹੀਂ ਹੋਏ। ਤੇ ਪ੍ਰਧਾਨ ਮੰਤਰੀ ਮੋਦੀ ਦਾ ਇਹ ਤੀਜਾ ਕਾਰਜਕਾਲ ਆ ਤੇ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਵਾਲੇ ਮੋਦੀ ਆ ਜਿਹੜੇ ਇਹ ਜਵਾਹਰ ਲਾਲ ਨਹਿਰੂ ਤੋਂ ਬਾਅਦ ਇਹ ਦੂਜੇ ਹੈਗੇ ਨੇ ਜਿਹੜੇ ਕਿ ਲਗਾਤਾਰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਆ। ਪਰ ਜਦੋਂ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣੇ ਸੀ ਉਹ ਤਿੰਨੀ ਵਾਰ ਉਹਨਾਂ ਦੇ ਕੋਲੇ ਬਹੁਮਤ ਸੀਗਾ ਆਪਣਾ, ਤੇ ਇਹਨਾਂ ਦੇ ਕੋਲੇ ਐਤਕੀ ਤੀਜੀ ਵਾਰ ਬਹੁਮਤ ਹੈ ਨੀ ਗਾ, ਫਰਕ ਸਿਰਫ ਇੰਨਾ। ਤੇ ਕੁੱਲ ਇਕਹੱਤਰ ਮੰਤਰੀ ਆ, ਵੀਹ ਸੌ ਤੇ ਚੌਦਾਂ ਦੇ ਵਿੱਚ ਪੰਤਾਲੀ ਤੇ ਵੀਹ ਸੌ ਉੱਨੀ ਦੇ ਵਿੱਚ ਸਤਵੰਜਾ ਮੰਤਰੀਆਂ ਨੇ ਸਹੁੰ ਚੁੱਕੀ ਸੀਗੀ। ਇਸ ਵਾਰ ਤੀਹ ਕੈਬਨਿਟ ਮੰਤਰੀ ਆ, ਵੀਹ ਸੌ ਉੱਨੀ ਦੇ ਵਿੱਚ ਚੌਵੀ ਤੇ ਵੀਹ ਸੌ ਚੌਦਾਂ ਦੇ ਵਿੱਚ ਤੇਈ ਕੈਬਨਿਟ ਮੰਤਰੀਆਂ ਨੇ ਸਹੁੰ ਚੁੱਕੀ ਸੀ। ਕਹਿਣ ਦਾ ਭਾਵ ਇਹ ਜੀ ਕੈਬਨਿਟ ਮੰਤਰੀਆਂ ਦੀ ਗਿਣਤੀ ਦੇ ਵਿੱਚ ਪੱਚੀ ਪਰਸੈਂਟ ਦਾ ਵਾਧਾ ਹੋਇਆ ਤੇ ਪੰਜ ਕੈਬਨਿਟ ਕੁਰਸੀਆਂ ਜਿਹੜੀਆਂ ਉਹ ਗੱਠਜੋੜ ਨੂੰ ਦਿੱਤੀਆਂ ਗਈਆਂ। ਮਤਲਬ ਇਹ ਹੈ ਵੀ ਕੁਝ ਹੁੰਦੇ ਕੈਬਨਿਟ ਮੰਤਰੀ, ਕੁਝ ਹੁੰਦੇ ਕੇਂਦਰੀ ਰਾਜ ਮੰਤਰੀ, ਕੁਝ ਹੁੰਦੇ ਆ ਕੇਂਦਰੀ ਰਾਜ ਮੰਤਰੀ ਸੁਤੰਤਰ ਭਾਰ ਜਿਹਨਾਂ ਨੂੰ ਅਸੀਂ ਕਹਿੰਦੇ ਆ। ਇਹ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ। ਸੋ ਇਹਦੇ ਵਿੱਚ ਤੇਲਗੂ ਦੇਸ਼ਮ ਦੇ ਕੇ ਕੇ ਰਾਮ ਮੋਹਨ ਨਾਇਡੂ, ਜਨਤਾ ਦਲ ਯੂਨਾਈਟਿਡ ਦੇ ਲਲਨ ਸਿੰਘ, ਹਿੰਦੁਸਤਾਨ ਆਵਾਮ ਮੋਰਚਾ ਦੇ ਜੀਤਨ ਰਾਮ ਮਾਂਝੀ, ਜੇ ਡੀ ਐਸ ਦੇ ਐਚ ਡੀ ਕੁਮਾਰਸਵਾਮੀ ਤੇ ਐਲ ਜੇ ਪੀ ਰਾਮ ਵਿਲਾਸ, ਜਿਹਨੂੰ ਅਸੀਂ ਕਹਿੰਦੇ ਆ ਚਿਰਾਗ ਚਿਰਾਗ ਪਾਸਵਾਨ ਦੀ ਪਾਰਟੀ ਆ ਹੁਣ ਜਿਹੜੀ, ਤੇ ਉਹ ਚਿਰਾਗ ਪਾਸਵਾਨ ਨੂੰ ਵੀ ਇਸ ਵੇਲੇ ਪਾਰਟੀ ਦੇ ਵਿੱਚ ਮੰਤਰੀ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਸਭ ਤੋਂ ਵੱਧ ਹੈਗੇ ਨੇ ਮੰਤਰੀ, ਇਹ ਗਿਆਰਾਂ ਜਣੇ ਜਿਹੜੇ ਉਹ ਉੱਤਰ ਪ੍ਰਦੇਸ਼ ਦੇ ਸ਼ਾਮਲ ਕੀਤੇ ਗਏ ਆ। ਪਿਛਲੇ ਸਾਲ ਇਹਦੇ ਮੁਕਾਬਲੇ ਐਤਕੀ ਕੈਬਨਿਟ ਮੰਤਰੀਆਂ ਦੇ ਛੱਤੀ ਮੰਤਰੀਆਂ ਦੀ ਜਗ੍ਹਾ ਨਹੀਂ ਮਿਲੀ। ਜਿਹੜੇ ਪਿਛਲੀ ਵਾਰ ਸੀਗੇ ਉਹਦੇ ਵਿੱਚੋਂ ਛੱਤੀ ਮੰਤਰੀਆਂ ਨੂੰ ਥਾਂ ਨਹੀਂ ਮਿਲੀ। ਕੈਬਨਿਟ ਦੇ ਵਿੱਚ ਇਸ ਵਾਰ ਸੱਤ ਔਰਤਾਂ ਸ਼ਾਮਲ ਆ। ਪਹਿਲੀ ਟਰਮ ਦੇ ਵਿੱਚ ਅੱਠ ਔਰਤਾਂ ਸੀ, ਦੂਜੀ ਟਰਮ ਦੇ ਵਿੱਚ ਛੇ ਔਰਤਾਂ ਸੀ। ਸਭ ਤੋਂ ਵੱਧ ਨੌਜਵਾਨ ਤੇਲਗੂ ਦੇਸ਼ਮ ਪਾਰਟੀ ਦਾ ਰਾਮ ਮੋਹਨ ਨਾਇਡੂ ਤੇ ਸਭ ਤੋਂ ਬਜ਼ੁਰਗ ਆ ਜਿਹੜੇ ਉਹ ਉਨਾਸੀ ਸਾਲ ਦੇ ਜੀਤਨ ਰਾਮ ਮਾਂਝੀ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆਪਣੀ ਉਮਰ ਖਾਸੀ ਆ, ਪਰ ਕਿਉਂਕਿ ਉਹ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਆਪਾਂ ਕੈਬਨਿਟ ਮੰਤਰੀ ਨਹੀਂ ਕਹਿੰਦੇ। ਇਸ ਤੋਂ ਇਲਾਵਾ ਗੱਲ ਇਹ ਆ ਵੀ ਇਹਨਾਂ ਨੂੰ ਹਾਲੇ ਵਿਭਾਗ ਨਹੀਂ ਮਿਲੇ। ਮੈਨੂੰ ਲੱਗਦਾ ਵੀ ਗ੍ਰਹਿ ਵਿਭਾਗ, ਰੱਖਿਆ ਵਿਭਾਗ ਤੇ ਹੋਰ ਜਿਹੜੇ ਕੁਝ ਮਹੱਤਵਪੂਰਨ ਵਿਭਾਗ ਆ, ਉਹ ਬੀਜੇਪੀ ਆਪਣੇ ਮੰਤਰੀਆਂ ਦੇ ਕੋਲੇ ਰੱਖੂਗੀ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਸ਼ਾਇਦ ਅਮਿਤ ਸ਼ਾਹ ਕੋਲ ਦੀ ਗ੍ਰਹਿ ਗ੍ਰਹਿ ਵਿਭਾਗ ਆ ਜਾਊਗਾ। ਤੇ ਇਹ ਵੇਖਦੇ ਵੀ ਹੁਣ ਜਿਹੜਾ ਸੜਕੀ ਆਵਾਜਾਈ ਮਹਿਕਮਾ ਜਿਹੜਾ ਪਹਿਲਾਂ ਨਿਤਿਨ ਗਡਕਰੀ ਕੋਲ ਹੁੰਦਾ ਸੀ, ਉਹ ਕਿਹਦੇ ਕੋਲੇ ਜਾਂਦਾ? ਪਰ ਕੱਲ੍ਹ ਰਾਜਨਾਥ ਸਿੰਘ ਨੇ ਵੀ, ਨਿਤਿਨ ਗਡਕਰੀ ਨੇ ਵੀ ਤੇ Punjab ਤੋਂ ਰਵਨੀਤ ਸਿੰਘ ਬਿੱਟੂ ਨੇ ਸਹੁੰ ਚੁੱਕੀ ਆ। ਰਵਨੀਤ ਸਿੰਘ ਬਿੱਟੂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ। ਹਾਰਨ ਤੋਂ ਬਾਅਦ ਵੀ ਉਹਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ। ਇਹਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਵੀ ਬੀਜੇਪੀ ਚਾਹੁੰਦੀ ਆ ਕਿ Punjab ਦੇ ਵਿੱਚੋਂ ਇੱਕ ਸਿੱਖ ਚਿਹਰਾ ਜ਼ਰੂਰ ਹੋਵੇ, ਕਿਉਂਕਿ ਬੀਜੇਪੀ ਨੂੰ ਇਹ ਪਤਾ ਵੀ ਭਾਈ Punjab ਦੇ ਵਿੱਚ ਤਾਂ ਅਸੀਂ ਜਿੱਤੇ ਕੁਛ ਨੀ ਗਾ, ਪਰ ਹਾਂ ਇਹ ਆ ਵੀ ਵੋਟ ਪਰਸੈਂਟੇਜ ਐਤਕੀ ਚੰਗਾ ਰਿਹਾ ਤੇ ਬੀਜੇਪੀ ਨੇ ਇੱਕ ਸਿੱਖ ਚਿਹਰੇ ਨੂੰ ਮੂਹਰੇ ਲਾ ਕੇ ਤੇ Punjab ਦੇ ਵਿੱਚ ਵੀਹ ਸੌ ਸਤਾਈ ਦੀਆਂ ਤਿਆਰੀਆਂ ਦੀ ਆਰੰਭਤਾ ਕਰਨੀ ਆ। ਤੇ ਜਿਹੜੇ ਰਵਨੀਤ ਬਿੱਟੂ ਆ, ਉਹਨਾਂ ਜਿੰਨੀ ਵੱਡੇ ਪੱਧਰ ਦੇ ਉੱਤੇ ਬੀਜੇਪੀ ਦੀ ਭਗਤੀ ਕੋਈ ਨਹੀਂ ਕਰ ਸਕਦਾ। ਤੁਸੀਂ ਦੇਖੋ ਜਦੋਂ ਤੋਂ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਆ, Modi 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 Modi, B J P B J P B J P B J P ਆਹੀ ਕੁਛ ਕਹਿੰਦੇ ਆ। ਸੋ ਇਸ ਕਰਕੇ ਮੇਰਾ ਖਿਆਲ ਉਹਨਾਂ ਨੂੰ ਇਹ ਇਨਾਮ ਮਿਲਿਆ। ਸੋ ਕੱਲ੍ਹ ਰਵਨੀਤ ਬਿੱਟੂ ਦੇ ਪਰਿਵਾਰ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦੇ ਸਾਨੂੰ ਕਹਿੰਦੇ ਸੀ ਵੀ ਬੈਗ ਪੈਕ ਕਰ ਲਓ ਤੇ ਭਾਈ ਤੁਹਾਡਾ ਕੰਮ ਖਤਮ, ਪਰ ਸਾਡਾ ਭਾਈ ਕੰਮ ਖਤਮ ਨਹੀਂ ਹੋਇਆ। ਆਹ ਦੇਖੋ ਜੀ, ਸਾਨੂੰ ਹਾਰਨ ਦੇ ਬਾਵਜੂਦ ਵੀ ਕਿੰਨਾ ਵੱਡਾ ਰੁਤਬਾ ਮਿਲ ਗਿਆ। ਸੋ ਗੱਲ ਇਹ ਜੀ ਕਿ ਰਾਜਾ ਵੜਿੰਗ ਜਿੱਤ ਕੇ ਲੋਕ ਸਭਾ ਦੇ ਵਿੱਚ ਹੈ ਤੇ ਰਵਨੀਤ ਬਿੱਟੂ ਹੈ ਜਿਹੜੇ ਉਹ ਹਾਰ ਕੇ ਮੰਤਰੀ ਮੰਡਲ ਦੇ ਵਿੱਚ ਹੈ। ਤੇ ਬਸ ਇਹੀ ਸਾਡਾ ਲੋਕਤੰਤਰ ਹੈ ਤੇ ਇਹੀ ਲੋਕਾਂ ਦਾ ਤੰਤਰ ਹੈ। ਤੇ ਉਸ ਤੋਂ ਅਗਲੀ ਗੱਲ ਇਹ ਹੈ ਵੀ ਸ਼ਾਇਦ ਕੁਝ ਕੁ ਸਮੇਂ ਬਾਅਦ ਤੇ ਰਵਨੀਤ ਬਿੱਟੂ ਨੂੰ ਰਾਜ ਸਭਾ ਦਾ ਮੈਂਬਰ ਵੀ ਬਣਾਇਆ ਜਾਵੇ, ਕਿਉਂਕਿ ਕੁਛ ਨਾ ਕੁਛ ਦੇਣਾ ਪਊਗਾ। ਰਾਜ ਸਭਾ ਦੀ ਮੈਂਬਰੀ ਜਾਂ ਕੋਈ ਹੁੰਦੀ ਆ ਚੋਣ ਲੜਾਈ ਜਾਵੇ ਤੇ ਫਿਰ ਉਹਨੂੰ ਜਿਤਾ ਕੇ ਤੇ ਫਿਰ ਇਹ ਸਾਰਾ ਕੁਝ ਰਹਿੰਦਾ ਛੇ ਮਹੀਨੇ ਦੇ ਵਿੱਚ ਵਿੱਚ। ਸੋ ਵੇਹਨੇ ਭਾਈ ਕੀ ਬਣਦਾ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਇਸ ਗੱਲ ਤੇ ਬੜੀ ਹੈਰਾਨੀ ਹੁੰਦੀ ਹੈ, ਜਿਵੇਂ ਕਿ ਤੁਸੀਂ ਜ਼ਿਕਰ ਹੀ ਕੀਤਾ ਕਿ ਉੱਦਾਂ ਤਾਂ ਡੈਮੋਕ੍ਰੇਸੀ ਹੈ ਕਿ ਲੋਕਾਂ ਵੱਲੋਂ ਚੁਣੀ ਗਈ ਸਰਕਾਰ, ਜਿਹਨੂੰ ਲੋਕਾਂ ਨੇ ਵੋਟਾਂ ਪਾਈਆਂ, ਜਿਹੜਾ ਜਿੱਤ ਗਿਆ ਉਹ ਸਰਕਾਰ ਦੇ ਵਿੱਚ। ਪਰ Bharat ਦੇ ਵਿੱਚ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਵੇਖਿਆ ਗਿਆ ਕਿ ਜਿਹੜੇ ਬੰਦੇ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਜਿਹਨੂੰ ਨਕਾਰ ਦਿੱਤਾ ਗਿਆ, ਉਹ ਵੀ ਹਾਰ ਕੇ ਵੀ ਮੰਤਰੀ ਬਣ ਗਿਆ ਜੀ।
ਇਹ ਬਹੁਤ ਵਾਰ ਹੁੰਦਾ ਜੀ। ਤੁਸੀਂ ਪਿਛਲੀ ਵਾਰੀ ਦੇਖੋ, ਹਰਦੀਪ ਸਿੰਘ ਪੁਰੀ ਆ ਜਿਹੜੇ, ਉਹ amritsar ਤੋਂ ਹਾਰ ਗਏ ਸੀ, ਉਦੋਂ ਗੁਰਜੀਤ ਸਿੰਘ ਔਜਲਾ ਜਿੱਤ ਗਏ।
ਐਤਕੀ ਉੱਥੋਂ ਹਾਰ ਗਏ ਆਹ ਤਰਨਜੀਤ ਸਿੰਘ ਸੰਧੂ ਹੋਰੀ ਤੇ ਐਤਕੀ ਵੀ ਗੁਰਜੀਤ ਸਿੰਘ ਔਜਲਾ ਜਿੱਤੇ ਆ। ਪਿਛਲੀ ਵਾਰੀ ਹਰਦੀਪ ਸਿੰਘ ਪੁਰੀ ਨੂੰ ਮੰਤਰੀ ਬਣਾ ਲਿਆ ਸੀ। ਅਰੁਣ ਜੇਟਲੀ ਹੋਰੀ ਤੁਹਾਨੂੰ ਚੇਤੇ ਹੋਣਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਕੋਲੋਂ amritsar ਤੋਂ ਹਾਰ ਗਏ ਸੀ, ਪਰ ਉਹ ਹਾਰਨ ਦੇ ਬਾਵਜੂਦ ਮੰਤਰੀ ਬਣਾਏ ਗਏ ਸੀ। ਮਤਲਬ ਸਰਕਾਰ ਨੇ ਜਿਹਨੂੰ ਐਡਜਸਟ ਕਰਨਾ ਹੋਵੇ, ਜਿਹਦੀ ਲੋੜ ਮਹਿਸੂਸ ਕਰਦੀ ਹੋਵੇ, ਉਹਦੇ ਵਾਸਤੇ ਹੋਰ ਤਰ੍ਹਾਂ ਦੇ ਸੌ ਰਾਹ ਹੁੰਦੇ ਆ। ਮੰਨ ਲਓ ਆਪਾਂ ਕਹਿੰਦੇ ਵੀ ਬੰਦਾ ਜਿੱਤ ਕੇ ਆਊਗਾ ਮੰਤਰੀ ਬਣਾਵਾਂਗੇ, ਪਰ ਸਰਕਾਰ ਨੂੰ ਇਹ ਹੋਵੇ ਜੀ ਕਿ ਇਸ ਬੰਦੇ ਨੂੰ ਐਡਜਸਟ ਕਰਨਾ ਜ਼ਰੂਰੀ ਆ, ਜਾਂ ਸਾਨੂੰ ਇਸ ਬੰਦੇ ਨੂੰ ਐਡਜਸਟ ਕਰਕੇ ਹੀ ਫਾਇਦਾ, ਜਾਂ ਨੇੜਤਾ ਇੰਨੀ ਹੋਵੇ ਵੀ ਇਹਨੂੰ ਕਿਤੇ ਨਾ ਕਿਤੇ ਐਡਜਸਟ ਕਰਨਾ ਹੀ ਕਰਨਾ, ਤੇ ਫਿਰ ਉਹਦੇ ਲਈ ਸੌ ਤਰ੍ਹਾਂ ਦੇ ਰਾਹ ਵੀ ਭਾਈ ਉਹਨੂੰ ਸਹੁੰ ਚੁਕਾ ਦਿਓ, ਬਾਅਦ ਦੇ ਵਿੱਚ ਰਾਜ ਸਭਾ ਦਾ ਮੈਂਬਰ ਬਣਾ ਦਿਆਂਗੇ, ਕਿਉਂਕਿ ਰਾਜ ਸਭਾ ਦੇ ਮੈਂਬਰ ਨੂੰ ਵੀ ਉਹ ਅਹੁਦੇ, ਉਹ ਮੰਤਰੀ ਅਹੁਦਾ ਦਿੱਤਾ ਜਾ ਸਕਦਾ, ਜਾਂ ਫਿਰ ਕਿਤੇ ਨਾ ਕਿਤੇ ਕੋਈ ਸੀਟ ਖਾਲੀ ਹੋ ਗਈ, ਉੱਥੋਂ ਉਹਨੂੰ ਦੁਬਾਰਾ ਜਿਤਾ ਕੇ ਫਿਰ ਉਹਨੂੰ ਬਣਾ ਲਿਆ। ਤੁਸੀਂ ਦੇਖੋ ਵੀ ਆਹ ਰਾਜਸਥਾਨ ਦੇ ਵਿੱਚ ਗੰਗਾ ਨਗਰ ਦੇ ਵੱਲ, ਜੇਕਰ ਮੈਂ ਗਲਤ ਨਾ ਹੋਵਾਂ, ਤਾਂ ਉੱਥੇ ਇੱਕ ਬੰਦੇ ਨੂੰ ਆਪਾਂ ਜਾਣਦੇ ਹਾਂ ਕਿ ਬੰਦੇ ਦੀ ਮੌਤ ਹੋ ਗਈ ਸੀ ਉੱਥੇ ਜਿਹੜੇ ਉਮੀਦਵਾਰ ਦੀ, ਉਹਦੀ ਥਾਂ ਦੇ ਉੱਤੇ ਜ਼ਿਮਨੀ ਚੋਣ ਰੁਕ ਕੇ ਹੋਈ। ਸਰਕਾਰ ਨੇ ਕੀ ਕੀਤਾ ਵੀ ਉੱਥੇ ਜਿਹੜੇ ਬੰਦੇ ਨੂੰ ਜਿਤਾਉਣਾ ਚਾਹੁੰਦੀ ਹੈ ਜ਼ਿਮਨੀ ਚੋਣ ਜਿਹੜੀ ਬਾਅਦ ਦੇ ਵਿੱਚ ਚੋਣ ਹੋਈ ਉਸ ਇੱਕ ਸੀਟ ਦੇ ਉੱਤੇ, ਉਹਨਾਂ ਨੇ ਕੀ ਕੀਤਾ ਜੀ, ਉਸ ਥਾਂ ਦੇ ਉੱਤੇ ਉਹ ਬੰਦੇ ਨੂੰ ਆਪਣੇ ਨੂੰ ਯਾਨੀ ਕਿ ਭਾਜਪਾ ਦੇ ਉਮੀਦਵਾਰ ਨੂੰ ਪਹਿਲਾਂ ਹੀ ਮੰਤਰੀ ਬਣਾਤਾ ਵੀ ਭਾਈ ਹੁਣ ਸਾਰੇ ਇਹਨੂੰ ਵੋਟਾਂ ਪਾਉਣਗੇ। ਪਰ ਉਹ ਮੰਤਰੀ ਬਣਾ ਕੇ ਫੇਰ ਚੋਣ ਲੜਵਾਈ, ਲੋਕਾਂ ਨੇ ਉਹਨੂੰ ਹਰਾਤਾ, ਫਿਰ ਉਹਨੂੰ ਮੰਤਰੀ ਅਹੁਦੇ ਤੋਂ ਵੀ ਅਸਤੀਫਾ ਦੇਣਾ ਪਿਆ। ਸੋ Bharat ਦੇ ਵਿੱਚ ਇਹੋ ਜਿਹੇ ਡਰਾਮੇ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਹੋਏ ਆ, ਇਹਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਹੈ ਨਹੀਂ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਭਾਜਪਾਈ ਆਗੂ ਨੇ ਇੱਕ, ਉਹ ਕਹਿੰਦੇ ਨੇ ਕਿ Punjab 'ਚ ਆਉਂਦਾ ਸਮਾਂ ਜਿਹੜਾ ਭਾਜਪਾ ਦਾ ਹੋਏਗਾ ਜੀ, ਕੌਣ ਨੇ?
ਦੇਖੋ ਜੀ, ਸਾਨੂੰ ਕੋਈ ਇਤਰਾਜ਼ ਨਹੀਂ। ਭਾਜਪਾ ਦੇ ਵੱਖ-ਵੱਖ ਆਗੂ ਇਹ ਗੱਲ ਕਹਿੰਦੇ ਆ ਕਿ ਆਉਂਦਾ ਸਮਾਂ Punjab ਦੇ ਵਿੱਚ ਭਾਜਪਾ ਦਾ। ਭਾਜਪਾ ਦੇ ਸੁਨੀਲ ਜਾਖੜ ਹੋਰੀ ਵੀ ਕਹਿੰਦੇ ਆ, ਰਵਨੀਤ ਬਿੱਟੂ ਹੋਰੀ ਵੀ ਕਹਿੰਦੇ ਆ, ਇੱਥੇ ਬਾਕੀ ਜਿਹੜੇ ਨੇਤਾ ਹੈਗੇ ਨੇ ਭਾਜਪਾ ਦੇ ਉਹ ਵੀ ਕਹਿੰਦੇ ਆ। ਪਰ ਇਹ ਕੌਣ ਕਹਿੰਦੇ, ਹੁਣ ਸਵਾਲ ਇਹ ਆ, ਇਹ ਸਾਰੇ ਉਹ ਆਗੂ ਕਹਿੰਦੇ ਆ ਜਿਹੜੇ ਕਿ ਹੁਣੇ-ਹੁਣੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਆ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਬੀਜੇਪੀ ਦੇ ਆਗੂ ਆ ਉਹ ਨਹੀਂ ਐ ਕਹਿੰਦੇ ਬਹੁਤਾ, ਉਹ ਚੁੱਪ ਆ, ਕਿਉਂਕਿ ਉਹਨਾਂ ਨੂੰ ਤਾਂ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਤੁਸੀਂ ਦੇਖੋ ਮਨੋਰੰਜਨ ਕਾਲੀਆ ਸਾਹਿਬ ਥੋੜ੍ਹੀ ਕਹਿੰਦੇ ਆ, ਉਹ ਕਈ ਦਹਾਕਿਆਂ ਤੋਂ ਬੀਜੇਪੀ ਦੇ ਵਿੱਚ ਆ। ਭਗਤ ਚੁੰਨੀ ਲਾਲ ਥੋੜ੍ਹੀ ਕਹਿੰਦੇ ਆ, ਅਸ਼ਵਨੀ ਸ਼ਰਮਾ ਕਿੱਥੇ ਕਹਿੰਦੇ ਆ, ਤਰੁਣ ਚੁੱਘ ਹੁਣ ਕਿੱਥੇ ਆ, ਸੋ ਜਿਹੜੀ ਵਿਜੇ ਸਾਂਪਲਾ ਕਿੱਥੇ ਆ। ਉਹ ਜਿਹੜੇ ਬੀਜੇਪੀ ਦੇ ਟਕਸਾਲੀ ਪੱਕੇ ਪੁਰਾਣੇ ਆਗੂ ਆ, ਉਹ ਤਾਂ ਵਿਚਾਰੇ ਬਿਲਕੁਲ ਚੁੱਪ ਗੜੁੱਪ ਆ। ਉਹਨਾਂ ਨੂੰ ਪਤਾ ਵੀ ਜਦੋਂ ਵੀ ਕੋਈ ਸਟੇਜ ਲੱਗਦੀ ਕਿਤੇ ਵੀ, ਭਾਵੇਂ ਪ੍ਰਧਾਨ ਮੰਤਰੀ ਆਈ ਆਏ ਹੋਣ, ਉਹ ਸਟੇਜ ਦੇ ਉੱਤੇ ਵੇਖ ਕੇ ਇਉਂ ਲੱਗਦਾ ਵੀ ਇਹ ਸੱਤਰ ਪਰਸੈਂਟ ਤਾਂ ਕਾਂਗਰਸੀ ਚੜ੍ਹੀ ਫਿਰਦੀ ਸਟੇਜ ਦੇ ਉੱਤੇ, ਕਿਉਂਕਿ ਸਾਰੇ ਕਾਂਗਰਸ ਵਾਲੇ ਹੀ ਹੁੰਦੇ ਜਿਹੜੇ ਹੁਣੇ ਹੁਣੇ ਬੀਜੇਪੀ 'ਚ ਆਏ ਆ। ਤੇ ਜਿਹੜੇ ਟਕਸਾਲੀ ਬੀਜੇਪੀ ਦੇ ਆਗੂ ਆ ਉਹ ਚੁੱਪ ਗੜੁੱਪ ਰਹਿੰਦੇ ਆ, ਉਹ ਚੁੱਪ ਬੈਠੇ ਆ, ਉਹ ਤੇਲ ਤੇ ਤੇਲ ਦੀ ਧਾਰ ਦੇਖੀ ਜਾਂਦੇ ਆ। ਪਰ ਬੀਜੇਪੀ ਦੇ ਕਈ ਆਗੂ ਇਹ ਗੱਲ ਕਹਿੰਦੇ ਆ ਵੀ ਜਿਵੇਂ ਐਤਕੀ ਬਾਈ ਪੱਚੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਅਸੀਂ ਪਹਿਲੇ ਨੰਬਰ ਦੇ ਉੱਤੇ ਆਏ ਆ, ਤੁਸੀਂ ਇਹ ਹੈਗੀ ਇੱਕ ਬਹੁਤ ਵੱਡੀ ਗੱਲ ਆ। ਬੀਜੇਪੀ ਐਤਕੀ ਬਾਈ ਕੇ ਤੇਈ ਥਾਵਾਂ ਦੇ ਉੱਤੇ Punjab ਦੇ ਵਿੱਚ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ, ਇਹਦੇ ਵਿੱਚ ਇੱਕ ਇੱਕ ਲੋਕ ਸਭਾ ਖੇਤਰ ਦੇ ਵਿੱਚ ਅੱਠ ਅੱਠ ਨੌ ਨੌ ਵਿਧਾਨ ਸਭਾ ਖੇਤਰ ਹੁੰਦੇ ਆ।
ਜੇ ਆਪਾਂ ਗੁਣਾ ਘਟਾਓ ਕਰਕੇ ਦੇਖੀਏ ਤਾਂ ਬੀਜੇਪੀ ਬਾਈ ਤੇਈ ਥਾਵਾਂ ਦੇ ਉੱਤੇ ਪਹਿਲੇ ਨੰਬਰ ਦੇ ਉੱਤੇ ਆਈ ਆ। ਉਹ ਇਸ ਗੱਲ ਕਰਕੇ ਆਸਵੰਦ ਆ ਵੀ ਯਾਰ ਸਾਡੇ ਜਿਹੜੇ ਆ ਉਹ ਬੂਥ ਲੱਗਣ ਨਹੀਂ ਦਿੱਤੇ, ਪਰ ਇਸ ਦੇ ਬਾਵਜੂਦ ਅਸੀਂ ਪਹਿਲੇ ਨੰਬਰ ਤੇ ਆਏ ਆ। ਇਹ ਕਮਾਲ ਦੀ ਗੱਲ ਆ ਵੀ ਪਿੰਡਾਂ ਦੇ ਵਿੱਚ ਕਈਆਂ 'ਚ ਬੂਥ ਨਹੀਂ ਲੱਗਣ ਦਿੱਤੇ, ਪਰ ਕੱਲੇ ਕੱਲੇ ਪਿੰਡ ਦੇ ਵਿੱਚੋਂ ਕਿਤੋਂ ਸੌ ਵੋਟ, ਕਿਤੇ ਪੰਜਾਹ ਵੋਟਾਂ, ਕਿਤੇ ਚਾਰ ਸੌ ਵੋਟ ਬੀਜੇਪੀ ਦੇ ਨਿਕਲੀ ਆ ਫੇਰ ਵੀ। ਮਤਲਬ ਇਹ ਆ ਕਿ ਬੀਜੇਪੀ ਨੂੰ ਇਸ ਗੱਲ ਦੀ ਆਸ ਆ ਕਿ ਵਿਰੋਧ ਵਿਰੋਧ ਕਰੀ ਚੱਲੋ, ਕੋਈ ਫਰਕ ਨਹੀਂ ਪੈਂਦਾ, ਪਰ ਕਿਉਂਕਿ ਸਾਡੇ ਨਾਲ ਹੱਕ ਦੇ ਵਿੱਚ ਲੋਕ ਹੈਗੇ ਆ ਤੇ ਪਿੰਡਾਂ ਦੇ ਵਿੱਚੋਂ ਵੀ ਸਾਨੂੰ ਵੋਟ ਪੈ ਰਹੀ ਆ, ਇਸ ਕਰਕੇ ਉਹ ਇਹ ਗੱਲ ਕਹਿੰਦੇ ਆ ਵੀ ਭਾਈ ਐਤਕੀ ਬਹੁਤ ਕੁਝ ਹੋਊਗਾ, ਵੀਹ ਸੌ ਸਤਾਈ ਦੇ ਵਿੱਚ ਸਾਡੀ ਸਰਕਾਰ ਬਣੂਗੀ, ਅਸੀਂ ਸਰਕਾਰ ਬਣਾ ਕੇ ਦਿਖਾਵਾਂਗੇ। ਉਹਨਾਂ ਦੇ ਵੱਲੋਂ ਇਹ ਦਾਅਵਾ ਪੇਸ਼ ਕੀਤਾ ਜਾ ਰਿਹਾ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ Kulwinder Kaur ਦੀ। Kulwinder Kaur ਨੂੰ ਕਹਿੰਦੇ ਸ਼੍ਰੋਮਣੀ ਕਮੇਟੀ ਦਾ ਸਾਥ ਮਿਲਿਆ ਤੇ ਦੂਸਰੇ ਬੰਨੇ ਉਹਨਾਂ ਦੇ ਪੱਖ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਮਾਰਚ ਕੀਤਾ ਜੀ।
ਬਿਲਕੁਲ ਜੀ, Kulwinder Kaur ਦੇ ਉੱਤੇ ਨਾ ਦੋ ਵੱਖ-ਵੱਖ ਧਾਰਾਵਾਂ ਤਹਿਤ ਮੋਹਾਲੀ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਇੱਕ ਧਾਰਾ ਤਿੰਨ ਸੌ ਇੱਕੀ ਹੈ ਤੇ ਇੱਕ ਹੋਰ ਆ। ਤੇ ਇਹ ਵੀ ਪਤਾ ਲੱਗਾ ਵੀ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਕਿਹਾ ਕਿ Kulwinder Kaur ਹੁਣ ਮਾਫੀ ਮੰਗ ਰਹੀ ਆ ਵੀ ਭਾਈ ਮੇਰੇ ਤੋਂ ਗਲਤੀ ਹੋ ਗਈ ਆ, ਮੈਂ ਉਦੋਂ ਜਨੂੰਨ ਦੇ ਵਿੱਚ ਆਹ ਗੱਲ ਕਰ ਬੈਠੀ, ਜਿਵੇਂ ਕਿ ਪੁਲਿਸ ਮੁਲਾਜ਼ਮ ਨੇ ਕਿਹਾ, ਪੁਲਿਸ ਅਧਿਕਾਰੀ ਨੇ ਕਿਹਾ। ਵੀ ਇਸ ਲਈ ਪਤਾ ਨਹੀਂ ਸੱਚਾਈ ਕੀ ਹੋਊਗੀ, ਪਰ ਗੱਲ ਇਹ ਆ ਵੀ Kulwinder Kaur ਦੇ ਪੱਖ ਦੇ ਵਿੱਚ ਲੰਘੇ ਕੱਲ੍ਹ ਗੁਰਦੁਆਰਾ ਅੰਬ ਸਾਹਿਬ ਤੋਂ ਲੈ ਕੇ ਤੇ ਮੋਹਾਲੀ ਦੇ ਐਸ ਐਸ ਪੀ ਦਫ਼ਤਰ ਤੱਕ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਲੋਕ ਗਏ ਆ। ਉਹਨਾਂ ਨੇ ਇਹ ਗੱਲ ਕਹੀ ਵੀ ਕੁਲਵਿੰਦਰ ਸਿੰਘ Kulwinder Kaur ਨੂੰ ਰਿਹਾ ਕੀਤਾ ਜਾਵੇ, Kulwinder Kaur ਦੀ ਗਲਤੀ ਕੋਈ ਨਹੀਂ ਗੀ, Kulwinder Kaur ਨੂੰ ਚਿੜਾਇਆ ਜਾਂਦਾ, Kulwinder Kaur ਨੂੰ ਉਹ ਔਰਤ ਜਿਹਨੇ ਕਿ ਸਮੇਂ-ਸਮੇਂ ਦੇ ਉੱਤੇ ਕਿਸਾਨਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਕੁਝ ਬੋਲਿਆ Kangna Ranaut ਨੇ, ਤੇ ਉਹਨੇ ਉਹਨੂੰ ਚਿੜਾਇਆ ਤੇ ਉਹਦੇ ਕੋਲੋਂ ਇਹ ਥੱਪੜ ਵੱਜਿਆ, ਤੇ ਇਸ ਕਰਕੇ Kulwinder Kaur ਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਅਸੀਂ ਫਿਰ ਇੱਟ ਨਾਲ ਇੱਟ ਖੜਕਾ ਦਿਆਂਗੇ। ਸੋ ਗੱਲ ਇਹ ਜੀ ਕਿ ਇਸ ਵੇਲੇ Kangna Ranaut ਫੇਰ ਉਵੇਂ ਹੀ ਆ, ਉਹ ਪਟਰ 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 ਅੱਜ ਵੀ ਕਰੀ ਜਾਂਦੀ ਆ। ਉਹ ਇੱਕੋ ਗੱਲ ਕਹਿੰਦੀ ਆ, ਉਹਦੀ ਭੈਣ ਵੀ ਕਹਿੰਦੀ ਆ ਵੀ ਇਹ ਤਾਂ ਖਾਲਿਸਤਾਨੀ ਹਨ, ਇਹ ਅੱਤਵਾਦ ਪੱਖੀ ਲੋਕ ਹਨ, Punjab ਦਾ ਮਾਹੌਲ ਕਿਵੇਂ ਖਰਾਬ ਹੋ ਗਿਆ, Punjab ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਵੀ ਇਹੋ ਜਿਹਾ ਕੁਝ ਹੀ ਚੱਲਦਾ ਸੀ, ਇਹ ਗਲਤ ਲੋਕਾਂ ਦਾ ਇੱਕ ਜਮਾਵੜਾ ਸੀ, ਫਲਾਂ ਸੀ, ਢੀਂਗ ਸੀ। ਸੋ Kangna Ranaut ਦੇ ਵੱਜੀ ਹੋਈ ਚਪੇੜ ਦੇ ਤਾਂ ਭਾਵੇਂ ਅਸੀਂ ਪੱਖ ਦੇ ਵਿੱਚ ਨਾ ਹੋਈਏ, ਪਰ ਗੱਲ ਇਹ ਆ ਕਿ ਚਪੇੜ ਵੱਜਣ ਤੋਂ ਪਹਿਲਾਂ ਵੀ ਉਹਨੇ ਉਹੀ ਗੱਲਾਂ ਕਹੀਆਂ ਤੇ ਚਪੇੜ ਵੱਜਣ ਤੋਂ ਬਾਅਦ ਵੀ ਉਹੀ ਗੱਲਾਂ ਕਰਦੀ ਆ। ਸੋ ਇਸ ਵੇਲੇ Kangna Ranaut ਦੀ ਮਿੱਟੀ ਬਹੁਤ ਪੱਟੀ ਗਈ ਆ, ਦੁਨੀਆ ਭਰ ਦੇ ਵਿੱਚ ਉਹਦੇ ਵੱਜੇ ਥੱਪੜ ਦੀ ਚਰਚਾ ਹੋ ਰਹੀ ਹੈ। ਲੰਘੇ ਕੱਲ੍ਹ ਉਹ ਮੋਦੀ ਕੈਬਨਿਟ ਜਦੋਂ ਬਣੀ ਆ ਤੇ ਉਸ ਵੇਲੇ ਉੱਥੇ ਹਾਜ਼ਰ ਸੀ, ਪਰ ਪੱਤਰਕਾਰਾਂ ਦੇ ਸਵਾਲਾਂ ਤੋਂ ਉਰੇ ਪਰੇ ਹੋਣ ਦੀ ਕੋਸ਼ਿਸ਼ ਕਰਦੀ ਹੈ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਫਰੀਦਕੋਟ ਦੇ ਸੰਸਦ ਮੈਂਬਰ ਦੀ। ਕਹਿੰਦੇ ਇੱਕ ਫੰਡਿੰਗ ਦੇ ਬਾਰੇ ਗੱਲਬਾਤ ਕਰਦਿਆਂ ਦੀ ਆਡੀਓ ਵਾਇਰਲ ਹੋਈ ਹੈ ਜੀ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ।
ਹਾਂ ਬਿਲਕੁਲ ਜੀ, ਫੰਡਿੰਗ ਦੇ ਬਾਰੇ ਗੱਲਬਾਤ ਕਰਦਿਆਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਵਾਇਰਲ ਹੋਈ ਹੈ ਜੀ ਇਹ ਆਡੀਓ ਕਲਿੱਪ। ਤੇ ਇਹ ਜਿਹੜੀ ਆਡੀਓ ਕਲਿੱਪ ਆ ਉਹਨੂੰ ਜਿਹੜਾ ਮੈਂ ਸੁਣਿਆ ਉਹਦੇ ਵਿੱਚ ਸਰਬਜੀਤ ਸਿੰਘ ਹੀ ਹੈ। ਤੇ ਸਰਬਜੀਤ ਸਿੰਘ ਨੇ ਇਹ ਗੱਲ ਨਹੀਂ ਕਹੀ ਕਿ ਮੈਂ ਇਹ ਨਹੀਂ ਆ। ਸਰਬਜੀਤ ਸਿੰਘ ਨੇ ਵੀ ਇਹ ਗੱਲ ਕਹੀ ਆ ਕਿ ਮੈਂ ਜਿਹੜੀ ਗੱਲ ਕਰ ਰਿਹਾ ਉਹਦੇ ਵਿੱਚ ਕੋਈ ਗਲਤ ਤਾਂ ਨਹੀਂ ਕਹਿ ਰਿਹਾ। ਹਾਂ, ਮੈਂ ਜੋ ਗੱਲ ਕਹਿ ਰਿਹਾ ਉਹ ਮੈਂ ਕਹਿਣਾ ਜੀ ਕਿ ਸਾਨੂੰ ਜ਼ਰੂਰਤ ਆ ਪੈਸਿਆਂ ਦੀ, ਤੇ ਜੇਕਰ ਸਾਡੀ ਵੱਧ ਤੋਂ ਵੱਧ ਮਦਦ ਹੁੰਦੀ ਹੈ ਤਾਂ ਅਸੀਂ ਵੀਹ ਸੌ ਸਤਾਈ ਦੀਆਂ ਚੋਣਾਂ ਵੀ ਨਿੱਠ ਕੇ ਲੜਾਂਗੇ। ਉਹ ਕਹਿੰਦੇ ਜੀ ਬਿਲਕੁਲ ਮੈਂ ਇਹ ਗੱਲ ਕਹੀ ਆ। ਦੂਜੀ ਗੱਲ ਇਹ ਆ ਵੀ ਉਹ ਜਿਹੜੀ ਆਡੀਓ ਕਲਿੱਪ ਆ ਉਹਦੇ ਵਿੱਚ ਇੱਕ ਬੰਦਾ ਬਾਹਰਲੇ ਮੁਲਕ ਦੇ ਵਿੱਚੋਂ ਸਰਬਜੀਤ ਸਿੰਘ ਨੂੰ ਫੋਨ ਕਰਦਾ ਤੇ ਉਹਨੂੰ ਇਹ ਗੱਲ ਕਹਿਣਾ ਜੀ ਕਿ ਅਸੀਂ ਇੱਕ ਲੱਖ ਤੇ ਤੇਤੀ ਹਜ਼ਾਰ ਡਾਲਰ ਇਕੱਠਾ ਕੀਤਾ ਅਮਰੀਕਾ ਦੇ ਵਿੱਚੋਂ, ਮਤਲਬ ਉਹ ਬੰਦਾ ਅਮਰੀਕਾ ਦਾ ਰਹਿਣ ਵਾਲਾ। ਉਹ ਕਹਿੰਦਾ ਜੀ ਇੱਕ ਲੱਖ ਤੇਤੀ ਹਜ਼ਾਰ ਡਾਲਰ ਅਸੀਂ ਇਕੱਠਾ ਕੀਤਾ, ਅਸੀਂ ਤੁਹਾਡੀ, ਸਿਮਰਨਜੀਤ ਸਿੰਘ ਮਾਨ ਦੀ, ਅੰਮ੍ਰਿਤਪਾਲ ਸਿੰਘ ਦੀ ਤੇ ਕੁਝ ਕੁ ਹੋਰ ਲੋਕਾਂ ਦੀ ਮਦਦ ਕਰਨੀ ਚਾਹੁੰਦੇ ਹਾਂ। ਤੇ ਉਹ ਕਹਿੰਦਾ ਜੀ ਏਦਾਂ ਫਰੈਂਕਲੀ ਜਿਹੀਆਂ ਗੱਲਾਂ ਚੱਲਦੀਆਂ ਵੀ ਭਾਈ ਕਿਹਨੂੰ ਕੀ ਕੁਛ ਦੇਣਾ। ਉਹ ਕਹਿੰਦਾ ਜੀ ਵੀਹ ਕੁ ਲੱਖ ਰੁਪਏ ਤਾਂ ਅਸੀਂ ਸੋਚਦੇ ਹਾਂ ਵੀ ਅੰਮ੍ਰਿਤਪਾਲ ਸਿੰਘ ਨੂੰ ਦੇ ਦਈਏ, ਤੇ ਬਾਕੀ ਫਿਰ ਉਹ ਕਹਿੰਦਾ ਜੀ ਫਲਾਣੇ ਨੂੰ ਦੇ ਦਈਏ, ਬਾਕੀ ਫਲਾਣੇ ਨੂੰ ਦੇ ਦਈਏ, ਕੁਛ ਏਦਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ। ਸੋ ਉਸ ਤੋਂ ਬਾਅਦ ਗੱਲ ਇੱਥੇ ਆ ਕੇ ਮੁੱਕਦੀ ਜੀ ਕਿ ਸਾਨੂੰ ਕਿੰਨੇ ਦੇਣੇ ਆ। ਉਹ ਕਹਿੰਦਾ ਜੀ ਕਿ ਮੇਰਾ ਖਿਆਲ ਆ ਵੀ ਤੁਹਾਨੂੰ ਅਸੀਂ ਦੇ ਦਿੰਦੇ ਹਾਂ ਅੱਸੀ ਕੁ ਲੱਖ ਰੁਪਈਏ ਦਾ ਪ੍ਰਬੰਧ ਤੁਹਾਡਾ ਕਰ ਦਿੰਦੇ ਹਾਂ, ਕੁਛ ਆਹ ਗੱਲਾਂ ਬਾਤਾਂ ਚੱਲਦੀਆਂ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਉਸ ਤੋਂ ਬਾਅਦ ਇਸ ਗੱਲ ਦੀ ਚਰਚਾ ਛੇੜ ਦਿੱਤੀ ਕੁਝ ਕੁ ਲੋਕਾਂ ਨੇ ਕਿ ਆਹ ਦੇਖੋ ਜੀ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਬਣਨ ਵਾਲਾ ਸਰਬਜੀਤ ਸਿੰਘ ਕਿਵੇਂ ਪੈਸੇ ਦਾ ਲਾਲਚ ਕਰਦਾ, ਕਿਵੇਂ ਇਹ ਗੱਲਾਂ ਬਾਤਾਂ ਕਰ ਰਿਹਾ, ਪੈਸੇ ਦੀ ਗੱਲਬਾਤ ਕਿਵੇਂ ਹੋ ਰਹੀ ਆ। ਤੇ ਹੁਣ ਸਰਬਜੀਤ ਸਿੰਘ ਨੇ ਗੱਲ ਕਹੀ ਹੈ ਕਿ ਮੈਂ ਉਹਦੇ ਵਿੱਚ ਸਹੀ ਕਿਹਾ ਜੀ ਕਿ ਸਾਡੇ ਕੋਲੇ ਪੈਸੇ ਹੈ ਨਹੀਂ ਗੇ, ਅਸੀਂ ਫਰੀਦਕੋਟ ਦੇ ਵਿੱਚ ਪੱਕੇ ਤੌਰ ਤੇ ਰਹਿਣਾ ਵੀ ਆ, ਘਰ ਵੀ ਲੈਣਾ, ਅਸੀਂ ਵੀਹ ਸੌ ਸਤਾਈ ਦੇ ਵਿੱਚ ਵੀ ਤਿਆਰੀ ਕਰਨੀ ਆ, ਸਾਡੇ ਕੋਲੇ ਤਾਂ ਹੋਰ ਕੁਛ ਹੈ ਨਹੀਂ ਗਾ। ਸੋ ਉਹ ਕਹਿੰਦੇ ਜੀ ਕਿ ਮੈਂ ਜੇ ਗੱਲਾਂ ਕੀਤੀਆਂ ਤਾਂ ਇਹਦੇ ਵਿੱਚ ਗਲਤ ਗੱਲ ਕੀ ਆ, ਮੈਂ ਤਾਂ ਹੁਣ ਵੀ ਗੱਲ ਕਹਿਣਾ, ਕਈ ਲੋਕਾਂ ਨੇ ਸਾਡੀ ਮਦਦ ਕੀਤੀ ਵੀ ਹੁਣ ਤੱਕ, ਤੇ ਜੇਕਰ ਸਾਡੀ ਹੋਰ ਵੀ ਕੋਈ ਮਦਦ ਕਰੂਗਾ ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਮਤਲਬ ਉਹਨਾਂ ਨੇ ਕਿਹਾ ਜੀ ਕਿ ਮੇਰੀ ਇਸ ਆਡੀਓ ਕਲਿੱਪ ਨੂੰ ਪੇਸ਼ ਕਰਕੇ ਤੇ ਮੇਰੀ ਇਮੇਜ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ। ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਇੱਕ ਬਿਆਨ ਦਿੱਤਾ ਹੈ ਜਿਹਦੀ ਚਰਚਾ ਬਹੁਤ ਜ਼ਿਆਦਾ ਹੋ ਰਹੀ ਹੈ। ਉਹ ਕਹਿੰਦੇ ਕਿ ਰਾਹੁਲ ਗਾਂਧੀ ਦੀਆਂ ਸਟੇਜਿਸ ਦੇ ਉੱਪਰ ਬੈਠੇ ਕਈ ਕਾਂਗਰਸ ਦੇ ਨੇਤਾ ਵੀ ਉਹਨਾਂ ਦੇ ਖਿਲਾਫ ਹੀ ਭੁਗਤੇ ਨੇ।
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਰਾਹੁਲ ਗਾਂਧੀ ਦੀਆਂ ਸਟੇਜਾਂ ਦੇ ਉੱਤੇ ਜਿਹੜੇ ਬੈਠੇ ਹੋਏ ਲੋਕ ਸੀਗੇ ਰੈਲੀਆਂ ਦੇ ਵਿੱਚ, ਉਹ ਵੀ ਮੇਰੇ ਖਿਲਾਫ ਭੁਗਤਦੇ ਰਹੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਸਾਰੇ ਇਕੱਠੇ ਨਹੀਂ ਗੇ ਅਸੀਂ, ਤੇ ਕਾਂਗਰਸ ਦੇ ਵਿੱਚ ਇਹ ਸਮੱਸਿਆ ਵੀ ਭਾਈ ਬੰਦਾ ਤੁਰਦਾ ਵੀ ਹੈ ਨਾਲ ਤੇ ਪਰ ਤੁਰਦਾ ਵੀ ਨਹੀਂ, ਉਹ ਕਹਿਣ ਨੂੰ ਤੁਰਦੇ ਆ ਤੇ ਪਰ ਦਿਲੋਂ ਨਹੀਂ ਤੁਰਦੇ, ਉਹਨਾਂ ਦੇ ਕਹਿਣ ਦਾ ਭਾਵ ਇਹ ਆ। ਦੂਜੀ ਗੱਲ ਇਹ ਆ ਬਈ ਹੁਣ ਬੇਸ਼ੱਕ ਡਾਕਟਰ ਗਾਂਧੀ ਜਿੱਤ ਗਏ ਆ, ਪਰ ਇਹ ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਹੀ ਹੁੰਦਾ। ਉਦੋਂ ਦਿਨੇ ਬੰਦਾ ਨਾਲ ਹੁੰਦਾ, ਰਾਤ ਨੂੰ ਬੰਦਾ ਨਾ ਕਰਕੇ ਆਉਂਦਾ ਵੀ ਭਾਈ ਇਹਨੂੰ ਵੋਟ ਨਾ ਪਾਇਓ। ਤੇ ਮੇਰਾ ਖਿਆਲ ਆ ਵੀ ਉਹਨਾਂ ਨੂੰ ਵੀ ਇਸ ਗੱਲ ਦਾ ਦੁੱਖ ਆ ਵੀ ਮੇਰੇ ਜੜ੍ਹਾਂ ਵੱਢਣ ਦੀ ਕੋਸ਼ਿਸ਼ ਕੀਤੀ ਗਈ ਆ।
ਅਸਲ ਦੇ ਵਿੱਚ ਨਾ ਇੱਕ ਆਡੀਓ ਕਲਿੱਪ ਵਾਇਰਲ ਹੋ ਰਹੀ ਆ, ਉਹਦੇ 'ਚ ਦਾਅਵਾ ਕੀਤਾ ਜਾ ਰਿਹਾ ਵੀ ਸੀਨੀਅਰ ਕਾਂਗਰਸੀ ਆਗੂ ਲਾਲ ਸਿੰਘ ਗੱਲਬਾਤ ਕਰ ਰਹੇ ਆ। ਉਹਦੇ ਵਿੱਚ ਲਾਲ ਸਿੰਘ ਹੋਰੀ ਗੱਲਬਾਤ ਕਰਦੇ ਇਹ ਗੱਲ ਕਹਿ ਰਹੇ, ਜਿਵੇਂ ਕਿ ਪੇਸ਼ ਕੀਤਾ ਗਿਆ ਇੱਕ ਬੰਦੇ ਨੂੰ ਵੀ ਐਤਕੀ ਡਾਕਟਰ ਗਾਂਧੀ ਨੂੰ ਵੋਟਾਂ ਨਾ ਪਾਇਓ, ਐਨ ਕੇ ਸ਼ਰਮਾ ਨੂੰ ਪਾ ਦਿਓ। ਐਨ ਕੇ ਸ਼ਰਮਾ ਇੱਥੇ ਪਟਿਆਲੇ ਤੋਂ ਅਕਾਲੀ ਦਲ ਦਾ ਉਮੀਦਵਾਰ ਸੀ ਜਿਹੜਾ ਕਿ ਹਾਰ ਗਿਆ, ਤੇ ਉਹ ਆਪਣਾ ਬੰਦਾ ਤੇ ਆਪਦੇ ਸਾਰੇ ਬੰਦਿਆਂ ਨੂੰ ਕਹਿ ਦੋ ਵੀ ਭਾਈ ਐਤਕੀ ਐਨ ਕੇ ਸ਼ਰਮਾ ਨੂੰ ਵੋਟਾਂ ਪਾਉਣੀਆਂ। ਮੇਰਾ ਖਿਆਲ ਆ ਵੀ ਇਸ ਗੱਲ ਨੂੰ ਆਧਾਰ ਬਣਾ ਕੇ ਹੀ ਡਾਕਟਰ ਗਾਂਧੀ ਦੇ ਵੱਲੋਂ ਇਹ ਟਿੱਪਣੀ ਕੀਤੀ ਗਈ ਆ ਵੀ ਭਾਈ ਜਿਹੜੇ ਬੰਦੇ ਰਾਹੁਲ ਗਾਂਧੀ ਜਦੋਂ ਪ੍ਰਚਾਰ ਕਰਨ ਆਉਂਦਾ ਸੀ ਤੇ ਉਦੋਂ ਰੈਲੀ ਦੇ ਵਿੱਚ ਸਟੇਜ ਦੇ ਉੱਤੇ ਬੈਠੇ ਹੁੰਦੇ ਸੀ, ਉਹ ਬੰਦੇ ਵੀ ਜੜ੍ਹਾਂ ਵੱਢਣ ਦਾ ਕੰਮ ਕਰਦੇ ਸੀ, ਪਰ ਫੇਰ ਵੀ ਕੁਦਰਤ ਨੇ ਕਿਰਪਾ ਕੀਤੀ ਆ। ਹੁਣ ਲਾਲ ਸਿੰਘ ਹੋਰਾਂ ਨੇ ਇਹ ਗੱਲ ਕਹੀ ਆ ਵੀ ਮੈਂ ਇੰਨੇ ਦਹਾਕਿਆਂ ਤੋਂ ਉਮਰ ਦਾ ਵੱਡਾ ਪੜਾਅ ਕਾਂਗਰਸ ਦੇ ਵਿੱਚ ਕੱਢਿਆ ਤੇ ਮੈਂ ਇੰਨੀ ਛੋਟੇ ਪੱਧਰ ਦੀ ਰਾਜਨੀਤੀ ਨਹੀਂ ਕਰਦਾ ਜੀ।
ਜੀ ਟਹਿਣਾ ਸਾਹਿਬ, ਜਾਂਦੇ ਜਾਂਦੇ ਇੱਕ ਖਬਰ ਦੀ ਹੋਰ ਸਾਂਝ ਪਾਉਂਦੇ ਹਾਂ ਜੀ। ਕਹਿੰਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਆਪਣੀ ਹੀ ਸਰਕਾਰ ਦੇ ਪੋਤੜੇ ਫਰੋਲੇ ਨੇ ਜੀ, ਕੌਣ ਨੇ ਇਹ?
ਹਾਂ ਬਿਲਕੁਲ ਜੀ, ਇਹ ਬਹੁਤ ਵੱਡੀ ਗੱਲ ਆ, ਬਹੁਤ ਹੀ ਵੱਡੀ ਗੱਲ ਆ ਇਹ। ਉਹਦਾ ਕਾਰਨ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਨੂੰ ਜਦੋਂ ਉਹਦੇ ਵਿਧਾਇਕ ਹੀ ਇਹ ਗੱਲ ਕਹਿਣਗੇ ਕਿ ਭਾਈ ਸਾਡੀ ਪਾਰਟੀ ਦੇ ਵਿੱਚ ਸਾਰਾ ਕੁਝ ਠੀਕ ਨਹੀਂ ਆ, ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਮੇਰਾ ਖਿਆਲ ਵੀ ਕੋਈ ਸਵਾਲ ਕਰਨ ਦੀ ਤੁਕ ਨਹੀਂ ਰਹਿ ਜਾਂਦੀ ਵੀ ਭਾਈ ਨਹੀਂ ਨਹੀਂ ਇਹ ਤਾਂ ਧੱਕਾ ਹੋ ਗਿਆ, ਇਹ ਤਾਂ ਫਲਾਂ ਹੋ ਗਿਆ। ਕਿਉਂਕਿ ਇਹ ਜਿਹੜੀਆਂ ਗੱਲਾਂ ਨੇ ਇਹ ਸਾਰੀਆਂ ਦੀਆਂ ਸਾਰੀਆਂ ਅਜੇ ਕੁਮਾਰ ਨੇ, ਅਜੇ ਗੁਪਤਾ, ਜਿਹੜੇ ਕਿ amritsar ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਆ। amritsar ਤੋਂ ਹੀ ਕੁੰਵਰ ਵਿਜੇ ਪ੍ਰਤਾਪ ਨੇ ਸਮੇਂ-ਸਮੇਂ ਤੇ ਸਵਾਲ ਚੁੱਕੇ ਆ, ਹੁਣ ਅਜੇ ਨੇ ਚੁੱਕ ਲਏ ਆ। ਸੋ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਮੈਨੂੰ ਲੱਗਦਾ ਵੀ ਇਸ ਮਸਲੇ ਦੇ ਉੱਤੇ ਪਾਰਟੀ ਨੂੰ ਵਿਚਾਰਾਂ ਕਰਨੀਆਂ ਪੈਣਗੀਆਂ। ਇੱਕ ਮਾਈਕ ਦੇ ਮੂਹਰੇ ਖੜ ਕੇ ਲੋਕਾਂ ਦੇ ਇਕੱਠ ਦੇ ਵਿੱਚ amritsar ਸੈਂਟਰਲ ਦਾ ਵਿਧਾਇਕ ਇਹ ਗੱਲ ਕਹਿਣਾ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਨਹੀਂ ਮੁੱਕਿਆ, ਕੋਈ ਨਸ਼ਾ ਨਹੀਂ ਮੁੱਕਿਆ, ਇਹ ਸਭ ਡਰਾਮਾ ਹੈਗਾ, ਨਸ਼ਾ ਕਿੱਥੇ ਮੁੱਕਿਆ, ਮੁੱਕਿਆ ਨਹੀਂ ਗਾ, ਮਹਿੰਗਾ ਹੋ ਗਿਆ। ਤੇ ਦੂਜੀ ਗੱਲ ਉਹਨੇ ਮਹੱਤਵਪੂਰਨ ਇਹ ਕਹੀ ਆ, ਉਹ ਕਹਿੰਦਾ ਵੀ ਹੋਏ ਬਦਲਾਅ ਕੀ ਆਇਆ, ਕੋਈ ਬਦਲਾਅ ਬਦਲੂ ਨਹੀਂ ਆਇਆਗਾ। ਮੇਰਾ ਇੱਕ ਦੋਸਤ ਆ, ਉਹਦਾ ਕੋਈ ਕੰਮ ਸੀਗਾ ਤੇ ਉਹਦੇ ਕੋਲੋਂ ਸਰਕਾਰੀ ਅਫਸਰ ਵਾਲੇ ਨੇ ਲੱਖ ਰੁਪਈਆ ਮੰਗ ਲਿਆ। ਉਹ ਕਹਿੰਦਾ ਜੀ ਮੈਂ ਇੱਕ ਐਮ ਐਲ ਏ ਤੋਂ ਫੋਨ ਕਰਵਾਤਾ, ਤੇ ਉਹ ਦਫ਼ਤਰ ਵਾਲੇ ਕਹਿੰਦੇ, ਉਹ ਜਿਹੜਾ ਅਫਸਰ ਕਹਿੰਦਾ ਕੰਮ ਕਰਨ ਵਾਲਾ, ਉਹ ਕਹਿੰਦਾ ਜੀ ਹੁਣ ਪੰਜ ਲੱਖ ਰੁਪਈਆ ਲੱਗੂਗਾ। ਯਾਨੀ ਕਿ ਉੱਦਾਂ ਲੱਖ ਰੁਪਈਆ ਰਿਸ਼ਵਤ, ਐਮ ਐਲ ਏ ਦਾ ਫੋਨ ਕਰਵਾਏ ਤੇ ਪੰਜ ਲੱਖ ਰੁਪਈਆ ਰਿਸ਼ਵਤ। ਤੇ ਉਹ ਕਹਿੰਦੇ ਜੀ ਆਹ ਬਦਲਾਅ ਆਇਆ ਤੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ। ਸੋ ਇਸ ਵੀਡੀਓ ਕਲਿੱਪ ਨੂੰ ਸੁਖਬੀਰ ਸਿੰਘ ਬਾਦਲ ਨੇ, ਬਿਕਰਮ ਸਿੰਘ ਮਜੀਠੀਆ ਨੇ ਤੇ ਕਈ ਹੋਰ ਵਿਰੋਧੀਆਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਵੀ ਕੀਤਾ ਵੀ ਆਹ ਦੇਖ ਲਓ ਜੀ Punjab 'ਚ ਬਦਲਾਅ ਆ ਗਿਆ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ।